ਅੱਜ ਦੇ ਹਾਲਾਤ ਜਿਹੜੇ ਆ ਉਹ ਸਾਡੇ ਬਣਾਏ ਨਹੀਂ ਆ, ਬਟ ਅਸੀਂ ਉਹਨਾਂ ਤੇ ਕਾਬੂ ਜ਼ਰੂਰ ਕਰ ਸਕਦੇ ਹਾਂ। ਸਾਡੀ ਟੀਮ ਇਸ ਵੇਲੇ ਬਾਰਡਰਾਂ ਦੇ ਉੱਤੇ ਕੰਮ ਕਰ ਰਹੀ ਆ, ਮੈਡੀਕਲ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਜੋ ਆਪਾਂ ਯੋਗਦਾਨ ਪਾ ਸਕਦੇ ਹਾਂ ਪਾ ਰਹੇ ਹਾਂ। ਪਰ ਜੋ ਉੱਥੇ ਸਥਿਤੀ ਆ, ਅਸੀਂ ਮੈਨੂੰ ਲੱਗਦਾ ਉਹਦਾ ਸੋਚਿਆ ਵੀ ਨਹੀਂ ਸੀ ਕਿ ਇਹ ਕੁਝ ਹੋਊਗਾ ਜੋ ਕੁਝ ਹੋ ਰਿਹਾ। ਸਾਡੀ ਪਲੈਨਿੰਗ ਤੋਂ ਕਿਤੇ ਵੱਧ ਕੇ ਉੱਥੇ ਜੋ ਸਾਡੀ ਟੀਮ ਨੂੰ ਹੈਂਡਲ ਕਰਨਾ ਪੈ ਰਿਹਾ। ਤੇ ਮੈਂ ਇੱਕ ਅਪੀਲ ਕਰ ਰਿਹਾ ਵੱਧ ਚੜ੍ਹ ਕੇ ਜਿੰਨੇ ਆਪਣੇ ਨੌਜਵਾਨ ਆ, ਜੇ ਤੁਸੀਂ ਮੈਡੀਕਲ ਸੇਵਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੇ ਸਕਦੇ ਹੋ ਤੇ ਸਾਡੀ ਟੀਮ ਨੂੰ ਇਸ ਵੇਲੇ ਜਜ਼ਬੇ ਦੀ ਲੋੜ ਆ। ਟੀਮ ਟੀਮ ਜਿਹੜੀ ਆ ਉੱਥੇ ਪਹੁੰਚੀ ਆ ਤੇ ਸਾਨੂੰ ਹੋਰ ਡਾਕਟਰਾਂ ਦੀ, ਮੈਡੀਕਲ ਜਿਹੜੇ ਪਰਸਨਲ ਆ ਉਹਨਾਂ ਦੀ ਲੋੜ ਆ। ਕਿਸੇ ਚੀਜ਼ ਦੀ ਹੋਰ ਲੋੜ ਨਹੀਂ ਆ, ਪਰਮਾਤਮਾ ਦੀ ਪੂਰੀ ਕਿਰਪਾ ਵਾ। ਸੋ ਪਲੀਜ਼ ਜੇ ਤੁਸੀਂ ਉੱਥੇ ਸਾਡੇ ਨਾਲ ਮੈਡੀਕਲ ਸੇਵਾ ਦੇ ਲਈ ਪਹੁੰਚ ਸਕਦੇ ਹੋ, ਜ਼ਰੂਰ ਪਹੁੰਚੋ। ਵੇਖੋ, ਇਹ ਲੜਾਈ ਆਪਾਂ ਸ਼ੁਰੂ ਨਹੀਂ ਕੀਤੀ, ਨਾ ਹੀ ਤੁਸੀਂ ਸ਼ੁਰੂ ਕੀਤੀ ਆ। ਹੋ ਸਕਦਾ ਇਸ ਲੜਾਈ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਾ ਹੋਵੇ, ਪਰ ਗੱਲ ਹੈ ਜਿੱਥੇ ਕਿਸਾਨਾਂ ਦੀ ਆ ਜਾਂਦੀ ਆ, ਜਿੱਥੇ ਪੰਜਾਬ ਦੀ ਆ ਜਾਂਦੀ ਆ, ਜਿੱਥੇ ਆਪਣਿਆਂ ਦੀ ਆ ਜਾਂਦੀ ਆ, ਆਪਣੇ ਪਰਿਵਾਰ ਦੀ ਆ ਜਾਂਦੀ ਆ, ਤੇ ਫਿਰ ਆਪਾਂ ਪਿੱਛੇ ਨਹੀਂ ਹਟ ਸਕਦੇ। ਸੋ ਜ਼ਰੂਰ ਉਸ ਟਾਈਮ ਤੇ, ਇਸ ਟਾਈਮ ਤੇ ਜੇ ਜਿਹੜੀ ਲੋੜ ਆ ਉਹ ਆ ਕਿ ਅਸੀਂ ਮੈਡੀਕਲ ਸੇਵਾ ਉੱਥੇ ਜ਼ਰੂਰ ਪਹੁੰਚਾਈਏ। ਤੇ ਵੱਧ ਚੜ੍ਹ ਕੇ ਮੈਂ ਆਪਣੇ ਡਾਕਟਰਾਂ ਨੂੰ, ਮੈਡੀਕਲ ਸਟਾਫ ਨੂੰ ਅਪੀਲ ਕਰਦਾ, ਸਾਡੇ ਨਾਲ ਲੱਗੋ ਤੇ ਉੱਥੇ ਆਪਾਂ ਆਪਣੇ ਲੋਕਾਂ ਦੀ ਲਈ ਸੇਵਾ ਕਰ ਸਕੀਏ। ਅੱਜ ਦੇ ਹਾਲਾਤ ਜਿਹੜੇ ਆ ਉਹ ਸਾਡੇ ਬਣਾਏ ਨਹੀਂ ਆ, ਬਟ ਅਸੀਂ ਉਹਨਾਂ ਤੇ ਕਾਬੂ ਜ਼ਰੂਰ ਕਰ ਸਕਦੇ ਹਾਂ। ਸਾਡੀ ਟੀਮ ਇਸ ਵੇਲੇ ਬਾਰਡਰਾਂ ਦੇ ਉੱਤੇ ਕੰਮ ਕਰ ਰਹੀ ਆ, ਮੈਡੀਕਲ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਜੋ ਆਪਾਂ ਯੋਗਦਾਨ ਪਾ ਸਕਦੇ ਹਾਂ ਪਾ ਰਹੇ ਹਾਂ। ਪਰ ਜੋ ਉੱਥੇ ਸਥਿਤੀ ਆ, ਅਸੀਂ ਮੈਨੂੰ ਲੱਗਦਾ ਉਹਦਾ ਸੋਚਿਆ ਵੀ ਨਹੀਂ ਸੀ ਕਿ ਇਹ ਕੁਝ ਹੋਊਗਾ ਜੋ ਕੁਝ ਹੋ ਰਿਹਾ। ਸਾਡੀ ਪਲੈਨਿੰਗ ਤੋਂ ਕਿਤੇ ਵੱਧ ਕੇ ਉੱਥੇ ਜੋ ਸਾਡੀ ਟੀਮ ਨੂੰ ਹੈਂਡਲ ਕਰਨਾ ਪੈ ਰਿਹਾ। ਤੇ ਮੈਂ ਇੱਕ ਅਪੀਲ ਕਰ ਰਿਹਾ ਵੱਧ ਚੜ੍ਹ ਕੇ ਜਿੰਨੇ ਆਪਣੇ ਨੌਜਵਾਨ ਆ, ਜੇ ਤੁਸੀਂ ਮੈਡੀਕਲ ਸੇਵਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੇ ਸਕਦੇ ਹੋ ਤੇ ਸਾਡੀ ਟੀਮ ਨੂੰ ਇਸ ਵੇਲੇ ਜਜ਼ਬੇ ਦੀ ਲੋੜ ਆ। ਟੀਮ ਟੀਮ ਜਿਹੜੀ ਆ ਉੱਥੇ ਪਹੁੰਚੀ ਆ ਤੇ ਸਾਨੂੰ ਹੋਰ ਡਾਕਟਰਾਂ ਦੀ, ਮੈਡੀਕਲ ਜਿਹੜੇ ਪਰਸਨਲ ਆ ਉਹਨਾਂ ਦੀ ਲੋੜ ਆ। ਕਿਸੇ ਚੀਜ਼ ਦੀ ਹੋਰ ਲੋੜ ਨਹੀਂ ਆ, ਪਰਮਾਤਮਾ ਦੀ ਪੂਰੀ ਕਿਰਪਾ ਵਾ। ਸੋ ਪਲੀਜ਼ ਜੇ ਤੁਸੀਂ ਉੱਥੇ ਸਾਡੇ ਨਾਲ ਮੈਡੀਕਲ ਸੇਵਾ ਦੇ ਲਈ ਪਹੁੰਚ ਸਕਦੇ ਹੋ, ਜ਼ਰੂਰ ਪਹੁੰਚੋ। ਵੇਖੋ, ਇਹ ਲੜਾਈ ਆਪਾਂ ਸ਼ੁਰੂ ਨਹੀਂ ਕੀਤੀ, ਨਾ ਹੀ ਤੁਸੀਂ ਸ਼ੁਰੂ ਕੀਤੀ ਆ। ਹੋ ਸਕਦਾ ਇਸ ਲੜਾਈ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਾ ਹੋਵੇ, ਪਰ ਗੱਲ ਹੈ ਜਿੱਥੇ ਕਿਸਾਨਾਂ ਦੀ ਆ ਜਾਂਦੀ ਆ, ਜਿੱਥੇ ਪੰਜਾਬ ਦੀ ਆ ਜਾਂਦੀ ਆ, ਜਿੱਥੇ ਆਪਣਿਆਂ ਦੀ ਆ ਜਾਂਦੀ ਆ, ਆਪਣੇ ਪਰਿਵਾਰ ਦੀ ਆ ਜਾਂਦੀ ਆ, ਤੇ ਫਿਰ ਆਪਾਂ ਪਿੱਛੇ ਨਹੀਂ ਹਟ ਸਕਦੇ। ਸੋ ਜ਼ਰੂਰ ਉਸ ਟਾਈਮ ਤੇ, ਇਸ ਟਾਈਮ ਤੇ ਜੇ ਜਿਹੜੀ ਲੋੜ ਆ ਉਹ ਆ ਕਿ ਅਸੀਂ ਮੈਡੀਕਲ ਸੇਵਾ ਉੱਥੇ ਜ਼ਰੂਰ ਪਹੁੰਚਾਈਏ। ਤੇ ਵੱਧ ਚੜ੍ਹ ਕੇ ਮੈਂ ਆਪਣੇ ਡਾਕਟਰਾਂ ਨੂੰ, ਮੈਡੀਕਲ ਸਟਾਫ ਨੂੰ ਅਪੀਲ ਕਰਦਾ, ਸਾਡੇ ਨਾਲ ਲੱਗੋ ਤੇ ਉੱਥੇ ਆਪਾਂ ਆਪਣੇ ਲੋਕਾਂ ਦੀ ਲਈ ਸੇਵਾ ਕਰ ਸਕੀਏ।